ਆਹ ਪਤਾ ਨਹੀਂ ਯਾਰ ਕੀ ਕੰਮ ਜਿਹਾ ਕਰੀ ਜਾਂਦੇ ਨੇ, ਇਹ ਲਸਣ ਬੀਜਦੇ ਨੇ। ਕਿਉਂ ਓਏ, ਖੜੇ ਹੋ? ਕਿਵੇਂ ਹੋ?
ਵਧੀਆ, ਤੂੰ ਸੁਣਾ।
ਲੈ ਪਹਿਲਾਂ ਤਾਂ ਮਾਈਕ ਫੜ। ਆਹ ਕੀ ਕਰੀ ਜਾਂਦੇ ਹੋ?
ਇਹ ਤਾਂ ਯਾਰ ਲਸਣ ਜਿਹਾ ਬੀਜਦੇ ਤੀ।
ਲਸਣ ਹਲੀਰੀ ਨਾਲ ਬੀਜਦੇ ਹੁੰਦੇ ਨੇ ਯਾਰ?
ਲੈ ਹੋਰ ਕਿਉਂ, ਐ ਕੀ ਹੁੰਦਾ?
ਲਸਣ ਤਾਂ ਲਾਉਂਦੇ ਹੁੰਦੇ ਨੇ, ਮੈਂ ਤਾਂ ਤੁਹਾਡੇ ਪਹਿਲੀ ਵਾਰ ਦੇਖਿਆ ਐ ਬੀਜਦੇ।
ਓਏ ਬਥੇਰੇ ਬੀਜਦੇ ਨੇ ਐਵੇਂ।
ਐਂ ਕੌਣ ਬੀਜਦਾ ਯਾਰ?
ਉਹੀ ਰਾਜਸਥਾਨ ਕਣੀ ਗਏ ਤੀ ਯਾਰ।
ਅੱਛਾ।
ਉਧਰ ਹੀ ਬੀਜਦੇ ਨੇ, ਛਿੱਟਾ ਦੇ ਦਿੰਦੇ ਨੇ ਹਨਾ।
ਹਾਂ।
ਉੱਤੋਂ ਸੁਹਾਗਾ ਮਾਰ ਦਿੰਦੇ ਨੇ, ਉੱਤੋਂ ਹੀ ਲਾ ਦਿੰਦੇ ਨੇ ਪਾਣੀ।
ਅੱਛਾ।
ਜਿਹੜਾ ਨਾਲੇ ਖੱਬਲ ਹੋ ਜਾਂਦਾ, ਫੇਰ ਵੀ ਵਧੀਆ ਪੂਰਾ ਹੁੰਦਾ ਲਸਣ ਉੱਥੇ।
ਅੱਛਾ, ਉੱਥੇ ਛਿੱਟੇ ਦਾ ਬੀਜਦੇ ਨੇ।
ਹਾਂ।
ਇਹ ਹੋ ਜਾਂਦਾ ਐਂ?
ਹਾਂ, ਆਪਾਂ ਨੂੰ 4 ਸਾਲ ਹੋ ਗਏ ਬਾਈ।
ਅੱਛਾ ਯਾਰ।
ਲੈ ਹੋਰ।
ਮੈਨੂੰ ਤਾਂ ਨਹੀਂ ਲੱਗਦਾ ਵੀ ਹੋਊਗਾ।
ਆਹ ਪੁੱਛ ਲੈ ਆਪਣੇ ਬੰਦੇ ਨੂੰ ਚਾਹੇ, ਆਪਾਂ ਨੂੰ ਕਿੰਨੇ ਸਾਲ ਹੋ ਗਏ ਬੀਜਦੇ ਨੂੰ ਐਵੇਂ ਲਸਣ?
4 ਸਾਲ ਹੋ ਗਏ ਬਾਈ।
ਅੱਛਾ ਯਾਰ, ਹੋ ਜਾਂਦਾ ਇਹ?
ਹਾਂ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਮੈਨੂੰ ਤਾਂ ਲੱਗਦਾ ਨਹੀਂ ਯਾਰ, ਅਸੀਂ ਤਾਂ ਊਈਂ ਕਿਆਰੀਆਂ ਨਿੱਕੇ ਨਿੱਕੇ ਬਦਲ ਕੇ ਲਾਉਣੇ
ਕਿਵੇਂ ਹੁੰਦਾ ਲਸਣ ਆਪਣਾ?
ਬਸ ਐ ਬੀਜ ਕੇ ਉੱਤੇ ਸੁਹਾਗਾ ਲਾ ਕੇ ਪਾਣੀ ਲਾ ਦਿੰਦੇ ਆਂਗੇ।
ਅੱਛਾ।
ਐਡਾ ਐਡਾ ਹੁੰਦਾ ਗਾ।
ਗੰਢੀ ਕਿੱਡੀ ਹੁੰਦੀ ਇਹਨੂੰ ਅਸੀਂ?
ਐਡੀ ਐਡੀ।
ਬਸ ਹੁਣ ਇਹਦਾ ਦੱਸ ਤਾਂ, ਹੁਣ ਤਾਂ ਯਕੀਨ ਆ ਗਿਆ ਤੈਨੂੰ?
ਯਕੀਨ ਤਾਂ ਯਾਰ ਆਉਂਦਾ ਨਹੀਂ ਗਾ ਊਂ। ਤੇ ਤੁਸੀਂ ਆਏ ਸਾਲ ਇੰਨਾ ਕਿਆਰਾ ਬੀਜਦੇ ਹੋ, ਹੈਂ?
ਹਾਂ।
ਤੇ ਆਏ ਸਾਲ ਇਹਦੇ ਨਾਲ ਹੀ ਬੀਜਦੇ ਹੋ, ਹੈਂ?
ਇਹਦੇ ਨਾਲ ਹੀ।
ਖੜਾ ਸਿੱਧਾ ਲਾਈਨਾਂ 'ਚ ਹੁੰਦਾ। ਖੜਾ ਤਾਂ ਲਾਈਨਾਂ ਅੱਛਾ ਯਾਰ, ਇਹ ਤਾਂ ਸੌਖਾ ਤਰੀਕਾ ਨਾ, ਅਸੀਂ ਤਾਂ ਊਈਂ ਲਾਈਨਾਂ ਕੱਢ ਕੱਢ ਬੀਜੀ ਜਾਂਦੇ, ਔਖੇ ਹੁੰਦੇ ਆ।
ਸਿੱਧਾ ਬੀਜ ਲਾਂਗੇ ਹੁਣ ਬਸ। ਉਹਦਾ ਬਾਹਲਾ ਔਖਾ ਕੰਮ ਆ ਬਾਈ।
ਅੱਛਾ, ਵੀ ਗੁੱਡਣ ਗਾਡਣ ਦਾ ਕੋਈ ਲੋੜ ਹੀ ਨਹੀਂ ਹੁੰਦੀ?
ਗੁੱਡ ਚਾਹੇ ਨਾ ਗੁੱਡੇ ਯਾਰ, ਉਹਦਾ ਇੱਕੋ ਹੀ ਗੱਲ ਆ। ਹੁਣ ਜੇ ਨਾ ਗੁੱਡੇਗਾ ਵਧੀਆ ਹੋਊਗਾ।
ਅੱਛਾ, ਠੀਕ ਆ। ਬਾਕੀ ਯਾਰ ਮੈਨੂੰ ਇਹ ਤਾਂ ਬੰਦਾ ਗੱਪੀ ਜਿਹਾ ਲੱਗਦਾ, ਤੂੰ ਦੱਸ, ਤੂੰ ਕੰਮ ਵਾਲਾ ਬੰਦਾ ਲੱਗਦਾ ਹਨਾ, ਤੇ ਵਧੀਆ ਹੋ ਜਾਂਦਾ ਯਾਰ ਇਹ?
ਹਾਂ ਬਾਈ, ਵਧੀਆ।
ਅੱਛਾ ਯਾਰ।
ਹਾਂ, ਜਦੋਂ ਪੱਟਾਂਗੇ ਬਾਈ, ਉਦੋਂ ਤੈਨੂੰ ਸੱਦਾਂਗੇ, ਉਦੋਂ ਵੀਡੀਓ ਪਾਵਾਂਗੇ, ਉਦੋਂ ਆਈਂ।
ਹਾਂ ਬਾਈ, ਤੇ ਬਾਕੀ ਆਪਾਂ ਉਦੋਂ ਵੀ ਵੀਡੀਓ ਪਾਵਾਂਗੇ ਤੇ ਜੋ ਹਰਾ ਹੋ ਗਿਆ ਜਾਂ ਜੋ ਪੱਟਣਾ ਹੋਇਆ ਬਾਈਆਂ ਨੇ, ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਹਾਂ। ਬਾਕੀ ਤੁਸੀਂ ਦੱਸੋ ਬਾਈ, ਇਹ ਸਹੀ ਕਹਿੰਦੇ ਨੇ ਕਿ ਊਈਂ ਭਕਾਈ ਮਾਰਦੇ ਨੇਗੇ? ਤੇ ਵੈਸੇ ਸੁਣਿਆ ਮੈਂ ਵੀ ਆ ਵੀ ਰਾਜਸਥਾਨ ਚ ਐਈਂ ਬਾਈ ਛਿੱਟੇ ਦਾ ਬੀਜਦੇ ਨੇ, ਕਿਉਂਕਿ ਉੱਧਰ ਕਈ ਕਈ ਕਿੱਲੇ ਬੀਜਦੇ ਨੇ ਨਾ, ਤੇ ਨਾ ਹੀ ਉਹ ਗੁੱਡਦੇ ਨੇ, ਗੁੱਡ ਤਾਂ ਸਕਦੇ ਨਹੀਂ, ਆਪਣੇ ਵਰਗੇ ਤਾਂ ਇੱਕ ਅੱਧੀ ਕਿਆਰੀ ਲਾਉਂਦੇ ਨੇ ਤਾਂ ਗੁੱਡਿਆ ਜਾਂਦਾ। ਤੇ ਧੰਨਵਾਦ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੇ ਬਾਈ ਸਹੀ ਬੋਲਦੇ ਨੇ।